ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਆ ਜੋ ਵੀ ਇਸ ਚੈਨਲ ਨਾਲ ਜੁੜੇ ਆ ਭੈਣ ਭਰਾ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲ ਸਕੇ। ਵੀਡੀਓ ਨੂੰ ਐਂਡ ਤੱਕ ਵੇਖਿਓ, ਵੇਖ ਕੇ ਨਿਰਖ ਪਰਖ ਕਰਿਓ। ਅੱਜ ਦੀ ਵਿਜ਼ਿਟ ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਪੱਟੀ, ਬਾਈ ਬੋਹੜ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਾਜ਼ੀਆਂ ਮੱਝਾਂ ਲੈ ਕੇ ਆਇਆ, ਨਾਲ ਇੱਕ ਸਾਹੀਵਾਲ ਵੈੜ, ਸਿੰਗ ਹੈਗੇ ਨਿੱਕੇ ਨਿੱਕੇ, ਗੱਭਣ ਆ। ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਆਪਣੀ ਨਿਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ ਤੇ ਫਰਜ਼ ਬਣਦਾ। ਆਓ ਕਰੀਏ ਆਪਣੇ ਵੀਰ ਅਰਸ਼ ਨਾਲ ਗੱਲ ਕਰਕੇ ਦਈਏ ਡਿਟੇਲ। ਅਰਸ਼ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਤੂੰ ਸੁਣਾ ਭਰਾ?
ਵਧੀਆ ਵਧੀਆ, ਠੀਕ ਠਾਕ ਜੀ।
ਠੀਕ ਹੈ ਜੀ। ਹਾਂਜੀ। ਤੇ ਐਡਰੈਸ ਦੱਸੀਏ ਆਪਣਾ।
ਆਪਣਾ ਪਿੰਡ ਰਾਜੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਹੈ।
9914021186 ਨੰਬਰ।
ਠੀਕ ਹੈ। ਕਿੰਨੇ ਪਸ਼ੂ ਆਪਣੇ ਕੋਲ ਅੱਜ?
ਚਾਰ ਆ ਅੱਜ।
ਚਾਰ ਆ?
ਇੱਕ ਗਾਂ ਤੇ ਤਿੰਨ ਮੱਝਾਂ।
ਤਿੰਨ ਮੱਝਾਂ। ਹਾਂ। ਸੂਏ ਆ?
ਦੋ ਸੂਈਆਂ ਤੇ ਦੋ ਗੱਭਣ।
ਠੀਕ ਹੈ ਜੀ। ਹਾਂ। ਤੇ ਇਹ ਕਿੰਨਵਾਂ ਸੂਆ ਆ ਗਈ ਵੀਰ?
ਇਹ ਦੂਜੇ ਸੂਏ ਜੇ।
ਦੂਜੇ ਸੂਏ। ਹਾਂ। ਤਾਜ਼ੀ ਸੂਈ ਲੱਗਦੀ ਹੈ ਨਾ?
ਤਾਜ਼ੀ ਹੈ, ਕੱਲ੍ਹ ਹੀ ਸੂਈ ਹੈ, ਨਾੜੂ ਨਾਲ।
ਹਾਂ, ਨਾੜੂ। ਲਓ ਭਈ ਸੱਜਣੋ, ਕੱਲ੍ਹ ਹੀ ਸੂਈ, ਮਗਰ ਕੱਟਾ।
ਮਗਰ ਕੱਟਾ।
ਠੀਕ ਆ। ਤੇ ਕੱਲ੍ਹ ਹੀ ਸੂਈ ਜੀ।
ਚਵਾ ਚੂ ਬੜਾ ਓਕੇ, ਪੂਰ ਛੱਟਾ ਨਹੀਂ ਹੈਗਾ।
ਹਾਂ। ਤੇ ਥਣ ਥੁਣ ਸੋਹਣੇ ਆ। ਖੋਲ੍ਹ ਕੇ ਤੋਰਾ ਤਾਰਾ ਕਰਾਈ ਅਰਸ਼ ਚੱਕ। ਲਓ ਭਾਈ ਸੱਜਣੋ, ਕੱਲ੍ਹ ਸੂਈ ਆ, ਝੋਟੀ ਦਾ ਕੱਦ ਕਾਠ ਵੱਡਾ ਏ, ਵੱਡੇ ਢਾਂਚੇ ਦੀ, ਇਹ ਛੋਟੀ ਨਹੀਂ ਜੀ। ਠੀਕ ਆ ਜੀ, ਵੱਡੀ ਮੰਨ ਕੇ ਕੋਈ ਸੌਦਾ ਕਰੇ। ਤੇ ਬਿਲਕੁਲ ਤਾਜ਼ੀ ਗਿੱਲਾ ਨਾੜੂ ਆ। 8 ਕੁ ਕਿਲੋ ਬੌਲੇ ਤੋਂ ਸਟਾਰਟਿੰਗ ਆ। ਗਾਂ 9 ਕਿਲੋ ਦੇ ਦੇ, 10 ਦੇ ਦੇ, 15 ਦੇ ਦੇ, ਉਹ ਆਪਦੀ ਸਮਝ ਲਾਇਓ। ਠੀਕ ਹੈ ਜੀ। ਲਓ ਜੀ, ਕੱਦ ਕਾਠ ਦੇਖ ਸਕਦੇ ਕਿੱਡਾ ਵੱਡਾ ਝੋਟੀ ਦਾ ਲੱਗਾ। ਲਓ ਜੀ, ਕਿਆ ਬਾਤਾਂ, ਗੱਭਰੂ ਜਿੱਡੀ ਜਵਾਨ ਹੈ, ਚੋਬਰ ਜਿੱਡੀ।
ਜੇ ਇਹੋ ਕਿਤੇ ਰਾਜੀ ਹੁੰਦੀ ਨਾ ਤੇ 1.5 ਲੱਖ ਦੀ ਮੱਝ।
ਹਾਂ, ਲਓ ਜੀ, ਕੱਦ ਕਾਠ ਬੜਾ ਵੱਡਾ ਢਾਂਚਾ। ਹਾਂ, ਸੋਇਆ ਸਾਇਆ ਡੰਗਰ ਥੋੜ੍ਹਾ ਜਿਹਾ ਬੁਝਿਆ ਜਿਹਾ ਜਾਂਦਾ ਹਨਾ, ਕੋਈ ਕੱਖ ਨਹੀਂ ਫਿਰ ਕੱਢਦਾ ਪੂਰੀ ਖੁੱਲ੍ਹ ਕੇ। ਤੇ ਮੁੱਲ ਅਰਸ਼ ਵੀਰ ਕਿੰਨਾ?
ਸਵੇਰੇ ਹੀ ਲਿਆਂਦਾ, 9 ਵਜੇ ਚੋ ਕੇ ਲਿਆਂਦੀਆਂ, ਲੇਟ ਹੀ ਚੋਈਆਂ ਵਾ। ਅੱਛਾ। ਤੇ ਦੁਕਾਨੋਂ ਸਾਂਭ ਕੇ ਤੁਹਾਨੂੰ ਪਤਾ ਡੰਗਰ ਜੀ ਨਹੀਂ ਲਾਉਂਦਾ ਫਿਰ।
ਨਹੀਂ ਲਾਉਂਦਾ।
ਤੇ ਇਹ ਜੀ ਥੋੜ੍ਹਾ ਜਿਹਾ ਘੱਟ, ਪੱਠੇ ਪੁੱਠੇ ਘੱਟ ਖਾਧੇ ਨਾ।
ਤੇ ਕਿੰਨੇ ਦੀ ਦੇ ਦੇਣੀ ਆ?
ਮੁੱਲ ਤੇ 95,000 ਕਰਦੇ ਆ।
ਠੀਕ ਹੈ ਜੀ।
92,000 ਦੀ ਦੇ ਦਾਂਗੇ।
92 ਦੀ? ਹੋਰ ਕਰ ਦਈਏ, ਪੂਰੇ 90 ਦੇ ਦਈਏ?
ਪੂਰੇ 90 ਦੀ ਦੇ ਦਿਆਂਗੇ।
ਠੀਕ ਹੈ।
ਠੀਕ ਹੈ।
ਲਓ ਭਾਈ ਸੱਜਣੋ, 90,000 ਦੀ ਮਿਲ ਜੂ, ਵੱਡੀ ਝੋਟੀ ਆ।
ਓਕੇ ਆ।
ਹਾਂ, ਮਗਰੋਂ ਅਡਰ ਕੁਆਲਿਟੀ ਕਰਾ ਫਿਰ ਦਿਖਾ ਦਿੰਨੇ ਆ। ਦੇਖ ਸਕਦੇ ਜੀ ਅਡਰ ਕੁਆਲਿਟੀ ਮਗਰੋਂ, ਮਗਰੋਂ ਚੰਗੀ ਜਗਦੀ, ਤਾਜ਼ੀ ਸੂਈ ਕਰਕੇ ਥੋੜ੍ਹਾ ਬਹੁਤਾ ਫਰਕ ਪੈ ਜਾਂਦਾ। ਤੇ ਆਹ ਵੀ ਤਾਜ਼ੀ ਸੂਈ ਆ?
ਇਹ ਵੀ ਤਾਜ਼ੀ ਸੂਈ, ਇਹ ਵੀ ਕੱਲ੍ਹ ਦੀ ਸੂਈ।
ਕੱਲ੍ਹ ਸੂਈ ਆ, ਮਗਰ ਇਹਦੇ?
ਇਹਦੇ ਮਗਰ ਵੀ ਕੱਟਾ।
ਖੁੱਲ੍ਹ ਗਏ ਇਹਨੂੰ ਵੀ। ਲਓ ਭਾਈ ਸੱਜਣੋ, ਤੇ ਚੋਣ ਪੋਲੀ ਓਕੇ। ਲਓ ਜੀ, ਮੂਹਰ ਤੋਂ ਥਣ ਦੇਖ ਸਕਦੇ ਜੀ।
ਚੋਣ ਇਹ ਵੀ ਬੜੀ ਪੋਲੀ ਆ।
ਅੱਛਾ, ਦੰਦ ਦਿਖਾਈ ਜਾਂਦੀ ਜੀ ਕੁਹਾੜਿਆਂ ਵਰਗੇ। ਸੂਆ ਕੋਈ ਤੀਜਾ ਲਾ ਲੇ, ਚੌਥਾ ਲਾ ਲੇ। ਤੇ ਮੈਂਹ ਸੋਹਣੀ ਆ, ਫੱਬ ਰੱਬ ਚੰਗੀ ਜੀ। ਲਓ ਜੀ, ਮੋੜ ਲਿਆਓ।
ਸੂਏ ਉਹ ਤਾਂ ਦੂਜੇ ਆਂਹਦੇ, ਤੁਸੀਂ ਤੀਜੇ ਕਰ ਤੀਜੇ ਚੌਥੇ ਸੂਏ ਕਿਤੇ ਡੰਗਰ ਬੁੱਢਰ ਥੋੜ੍ਹੀ ਹੋ ਜਾਂਦਾ ਵਾ।
ਆ, ਤੀਜੇ ਸੂਏ ਹੋ ਗਏ ਹਨਾ? ਨਹੀਂ ਜੀ ਨਹੀਂ, ਬਾਕੀ ਮੈਂਹ ਚੰਗੀ ਆ। ਹਾਂ।
ਬਾਕੀ ਜਿਵੇਂ ਮਰਜ਼ੀ ਕੋਈ ਬੈਠਾ ਰਵੇ।
ਤੇ ਅਰਸ਼, ਇਹ ਕਿੰਨੀ ਕੀਮਤ ਕਰਦੇ, ਕਿੰਨੇ ਕੁ ਦੀ ਆਪਾਂ ਇਹ ਦੇ ਦੇਣੀ ਵੀਰ?
ਇਹਦੀ ਕੀਮਤ 70 ਕਰਦੇ ਆ।
ਅੱਛਾ।
ਦੋ ਛੱਡ ਦਾਂਗੇ।
ਹੋਰ ਛੱਡ ਦਈਏ?
1000 ਛੱਡ ਦਾਂਗੇ।
ਦੋ ਛੱਡ ਦਈਏ, 66 ਦੀ ਦੇ ਦਈਏ। ਲਓ ਭਈ ਸੱਜਣੋ, 66,000 ਦੀ ਲੈ ਜਾਓ।
ਥਣ ਥੁਣ ਬਾਕੀ ਪੋਲੀ ਪਾਲੀ।
ਠੀਕ ਹੈ। ਅੱਛਾ।
ਹਾਂਜੀ।
ਲਓ ਜੀ, ਵਾਕਿਆ ਹੀ।
ਨਹੀਂ, ਇਸ ਤਰ੍ਹਾਂ ਕੋਈ ਡੰਗਰ ਬਹਿਣ ਹੀ ਨਹੀਂ ਦਿੰਦਾ।
ਹਾਂ।
ਹਾਂਜੀ।
ਵਾਕਿਆ ਹੀ।
ਵੇਖੋ।
ਹਾਂ, ਇਹ ਤੇ ਗੱਲ ਹੈਗੀ।
ਬੱਚੇ ਤੋਂ ਬਗੈਰ ਚੋਈ ਜਾਓ।
ਮਿੱਠੀ ਆ, ਹਨਾ? ਸੱਜਣੋ, 66,000 ਦੀ ਇਹ ਲਾਸਟ 'ਚ ਹੋ ਜਾਊਗੀ। ਮਿੱਠੀ ਮੱਝ ਆ ਪੂਰੀ, ਜਿਸ ਤਰ੍ਹਾਂ ਮਰਜ਼ੀ ਪੈਰ ਗੱਡ ਕੇ ਚੋ ਲੋ।
ਹਾਂ। ਭਾਵੇਂ ਉੱਤੇ ਰੱਸਾ ਸੁੱਟ ਕੇ ਤੇ ਜਿਵੇਂ ਮਰਜ਼ੀ।
ਹਾਂ, ਪੂਰੀ ਵਧੀਆ। ਮਗਰ ਜਿਹੜਾ ਕੱਟਾ, ਦੁੱਧ 10 ਕਿਲੋ ਜਿਹੜਾ ਭਰੀ ਜਾਊਗੀ 11 ਤੇ ਦੇਈ ਜਾਣਾ।
11-12 ਲੀਟਰ ਦੇਈ ਜਾਣਾ ਇਹਨੇ। ਬਸ ਇੰਨੀਆਂ ਵੀ ਥੋੜ੍ਹੀਆਂ ਮੱਝਾਂ ਲਿੱਸੀਆਂ ਮੱਝਾਂ।
ਠੀਕ ਆ, 66,000 ਦੀ ਮਿਲ ਜੂ।
ਤੇ ਬਾਕੀ ਆਪਾਂ ਸਵੇਰੇ ਲਿਆਂਦਾ ਚੋ ਕੇ।
ਅੱਛਾ, ਆਹ ਕਿੰਨਵਾਂ ਸੂਆ ਆ ਗਈ ਜਿਹੜਾ?
ਇਹ ਪਹਿਲਾਂ ਜੇ, ਕੱਟੀ ਦੋਂਦੀ ਜੇ ਅਜੇ।
ਖੁੱਲ੍ਹ ਗਏ ਇਹਨੂੰ ਵੀ। ਲਓ ਸੱਜਣੋ, ਪਹਿਲਾ ਸੂਆ ਜੇ ਪਲੂਣ। ਤੇ ਬਾਕੀ ਤੁਸੀਂ ਆਪਣੀ ਕੱਦ ਕਾਠ ਮੀਡੀਅਮ ਹੈ, ਜ਼ਿਆਦਾ ਵੱਡਾ ਨਹੀਂ ਆ ਬਾਹਲਾ। ਠੀਕ ਹੈ ਜੀ। ਲਓ ਜੀ, ਕਿਆ ਬਾਤਾਂ ਹੈ। ਲਓ ਜੀ, ਲਓ ਜੀ। ਲਓ ਜੀ ਸੱਜਣੋ, ਦੋ ਥਣ ਚਿੱਟੇ ਵਿਖਾਉਂਦੀ ਤੇ ਦੋ ਕਾਲੇ। ਪਹਿਲਣ ਸੂਣਾ ਪਲੂਣ ਨੇ। ਠੀਕ ਹੈ ਜੀ, ਬੰਦ ਹੋ। ਠੀਕ ਹੈ ਜੀ। ਅਜੇ ਨਵੀਂ ਕਰਕੇ, ਲਵੀ ਕਰਕੇ ਥੋੜ੍ਹਾ ਜਿਹਾ ਝੰਮ ਝੰਮ ਮਾਰਦੀ ਹੈ, ਮੋਹਰੀ ਪਾਈ ਹੋਵੇ ਤੇ ਫਿਰ ਹੋਰ ਗੱਲ।
ਨਹੀਂ, ਨਹੀਂ, ਇਹ ਤੁਹਾਨੂੰ ਪਤਾ ਫਿਰ ਬਗਾਨੇ ਥਾਂ ਡੰਗਰ ਆਉਂਦਾ ਵਾ, ਨਹੀਂ ਕਈ ਦੀ ਜੀ ਨਹੀਂ ਲਾਉਂਦਾ ਨਾ।
ਤੇ ਅਰਸ਼, ਫਿਰ ਇਹਦਾ ਮੁੱਲ ਕਿੰਨਾ, ਕਿੰਨੇ ਦੇ ਦਈਏ?
ਇਹਦਾ ਮੁੱਲ ਤੇ 55 ਕਰਦੇ ਆ।
ਅੱਛਾ, ਕਿੰਨੇ ਦੇ ਦੇਣੀ?
53 ਦੀ ਦੇ ਦਾਂਗੇ।
ਪੂਰੇ 50 ਦੀ ਕਰ ਦਈਏ?
ਨਹੀਂ, ਨਹੀਂ।
ਕਰ ਦਈਏ ਚੱਲ।
ਨਹੀਂ।
ਦੇ ਦਈਏ।
ਪੂਰੇ 52,000 ਦੀ ਦੇ ਦਾਂਗੇ।
ਦੇ ਦਈਏ 50 ਦੀ, ਜਾਣ ਦੀ, ਹੁਣ ਕਹਿ ਤਾ ਦੇ। ਜਾਣ ਦਈਏ, ਕੋਈ ਨਿੱਕੀ ਆ।
ਮਾਂ ਤਾਂ ਨਹੀਂ ਜੇ।
ਚਲੋ ਠੀਕ ਆ। ਤੇ ਆਹ ਵਹਿੜ ਕਿੰਨਵਾਂ ਸੂਆ ਆ ਗਈ?
ਇਹ ਸਾਹੀਵਾਲ ਜੇ।
ਅੱਛਾ।
ਹਾਂ, ਇਧਰ ਸੀਲ ਸਲੱਗ ਬੜੀ ਆ, ਬਾਕੀ ਤੁਹਾਨੂੰ ਪਤਾ ਵੀ ਬਗਾਨੇ ਥਾਂ ਡੰਗਰ ਆਉਂਦਾ ਵਾ। ਹਾਂ। ਕੈਮਰੇ ਤੋਂ ਥੋੜ੍ਹਾ ਜਿਹਾ ਝੱਕਦਾ ਵਾ।
ਚਲੋ, ਖੋਲ ਕੇ ਵਿਖਾਈਏ। ਲਓ ਸੱਜਣ।
ਬੜਾ ਵਧੀਆ ਲੱਗਾ, ਬਾਕੀ ਇੰਨਾ ਵੀ ਭਾਲ ਚ ਥੋੜ੍ਹਾ ਜਿਹਾ ਲੁਕਿਆ।
ਹਾਂ, ਭਾਲ ਭੂਲ ਚ ਥਣ ਪੂਰਾ ਹੈ। ਹਾਂ। ਤੇ ਸੱਜਣੋ, ਭਾਲ ਪਈ, ਥਣ ਬੜਾ ਮੋਟਾ ਦਾ, ਸਾਹੀਵਾਲ ਦਾ ਹੁੰਦਾ ਵੀ ਮੋਟਾ। ਲਓ ਜੀ। ਲੈ ਅਰਸ਼।
ਬਾਕੀ ਇਹਨਾਂ ਦਾ ਦੁੱਧ ਵੀ ਮੱਝਾਂ ਵਰਗਾ ਹੁੰਦਾ।
ਲਓ ਜੀ, ਰੱਸਾ ਮੋਹਰੀ ਮਾਰੀ ਨਹੀਂ ਤਾਂ ਪਾਈ, ਹਨਾ?
ਉਹ ਫਿਰ ਤੁਹਾਨੂੰ ਪਤਾ ਜਿਵੇਂ ਡੰਗਰ ਆਉਂਦਾ ਹੈ।
ਮੋਹਰੀ ਮਾਰੀ ਪਾਇਆ ਕਰੋ, ਲਸ਼ਕਾਇਆ ਕਰੋ ਉਹਦੇ।
ਕੋਈ ਨਹੀਂ, ਉਹ ਲਸ਼ਕਾਉਣਾ ਕੀ ਹੈ, ਜਿਹਨੇ ਲੈਣਾ ਉਹਨੂੰ ਪਤਾ ਲੱਗ ਹੀ ਜਾਂਦਾ ਵਾ, ਜ਼ਿਆਦਾ ਕਹਿਣ ਦੀ ਲੋੜ ਹੀ ਨਹੀਂ ਗੀ।
ਤੇ ਇਹ ਕਿੰਨੇ ਦੀ ਦੇ ਦੇਣੀ, ਮੁੱਲ ਕੀ ਆ?
ਇਹਦਾ ਮੁੱਲ 32,000 ਰੁਪਇਆ, 30,000 ਦੀ ਦੇ ਦਾਂਗੇ ਪੂਰੇ ਦੀ।
ਹੋਰ ਛੱਡ ਦਈਏ?
ਹਜ਼ਾਰ ਛੱਡ ਦਾਂਗੇ ਹੋਰ।
ਨਹੀਂ, ਤੂੰ ਖੁੱਲ੍ਹੇ ਕਰਕੇ 27।
2000 ਛੱਡ ਦਾਂਗੇ 30 ਤੋਂ।
27 ਦੀ ਦੇ ਦੇ।
28,000 ਰੁਪਏ ਦੀ।
27 ਦੀ ਦੇ ਚੱਲ ਕੁਛ ਨਹੀਂ ਹੁੰਦਾ, ਹਜ਼ਾਰ ਨਾ।
ਨਹੀਂ, ਨਹੀਂ। 28,000 ਰੁਪਏ ਦੀ ਦੇ ਦਾਂਗੇ ਵੱਛੀ।
27 ਨਾ ਕਰੇ ਕੀ ਹੋਣਾ ਹਜ਼ਾਰ ਨਾ? ਕੁਛ ਨਹੀਂ ਹੁੰਦਾ, ਨਹੀਂ ਛਡਾਉਂਦੇ ਜ਼ਿਆਦਾ।
ਦੇ ਦਾਂਗੇ 27 ਦੀ।
ਹਾਂ, ਲਓ ਭਈ ਸੱਜਣੋ।
ਬਾਕੀ ਇਹ ਮੰਨ ਲਓ ਵੀ 60-70 ਵਾਲੀ ਮੱਝ ਹੀ ਸਮਝ ਲਿਓ।
ਹਾਂ, ਚਾਰ ਪਸ਼ੂ ਵੀਰ ਦੇ ਕੋਲ, ਚਾਰੇ ਚੰਗੇ ਆ, ਨਰਖ ਪਰਖ ਕਰਕੇ ਲੈ ਕੇ ਜਾਇਓ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।